ਸਰ, ਅੱਜ ਜਿਹੜਾ ਕਿ ਪਾਰਟੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਸੀ, ਪ੍ਰੋਗਰਾਮ ਦਾ ਕੀ ਏਜੰਡਾ ਸੀ ਤੇ ਕਿ ਜਿਹਨੂੰ ਲੈ ਕੇ ਪ੍ਰੋਗਰਾਮ ਇਹ ਲਿਖਿਆ ਗਿਆ ਸੀ?
ਏਕਤਾ ਪਾਰਟੀ ਵੱਲੋਂ ਵੀ ਇਲੈਕਸ਼ਨਾਂ ਤੋਂ ਬਾਅਦ ਹੀ ਮੈਂ ਸਮਝਦਾ ਵੀ ਲਗਾਤਾਰ ਪਿੰਡਾਂ ਪਿੰਡਾਂ 'ਚ ਜਾ ਕੇ ਇੱਕ ਤਾਂ ਲੋਕਾਂ ਦਾ ਧੰਨਵਾਦ ਕੀਤਾ ਜਾ ਰਿਹਾ, ਉਹ ਦੂਸਰੀ ਨਵੀਂ ਟੀਮ ਦਾ ਗਠਨ ਜਿਹੜਾ ਉਹ ਲਗਾਤਾਰ ਪ੍ਰੋਗਰਾਮ ਕਰਕੇ ਉਹ ਸਾਥੀਆਂ ਨੂੰ ਲੈਟਰ ਜਿਹੜੇ ਆ ਦਿੱਤੇ ਜਾ ਰਹੇ ਆ। ਇਸੇ ਤਰ੍ਹਾਂ ਹੀ ਪਿੰਡ ਮੁੰਡਾ ਦੇ ਵਿੱਚੋਂ ਅੱਜ ਦੋ ਸਾਥੀਆਂ ਨੂੰ ਮੈਂ ਸਮਝਦਾ ਵੀ ਲੈਟਰ ਦਿੱਤੇ ਗਏ ਆ। ਉਹ ਲਗਾਤਾਰ ਏਕਤਾ ਪਾਰਟੀ, ਕਿਉਂਕਿ ਲਗਾਤਾਰ ਲੋਕੀ ਜਿਹੜੇ ਆ ਉਹ ਅੱਕ ਜਾਂਦੇ, ਥੱਕ ਜਾਂਦੇ ਆ, ਪਰ ਏਕਤਾ ਪਾਰਟੀ ਵੀ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਨੂੰ ਲੈ ਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਪਾਰਟੀ ਦੀ ਨਵੀਂ ਟੀਮ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਏਕਤਾ ਪਾਰਟੀ ਨੇ ਇੱਕ ਤਹੱਈਆ ਕੀਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪੰਜ ਕੈਂਡੀਡੇਟ ਮੈਂ ਸਮਝਦਾ ਉਹ ਉਤਾਰੇ ਜਾਣਗੇ, ਜਿਹਦੇ ਵਿੱਚੋਂ ਖਡੂਰ ਸਾਹਿਬ ਹੋ ਗਿਆ, ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਸੁਲਤਾਨਪੁਰ ਹੋ ਗਿਆ ਅਤੇ ਕਰਤਾਰਪੁਰ ਹੋ ਗਿਆ। ਇਹਨਾਂ ਹਲਕਿਆਂ ਦੇ ਵਿੱਚ ਮੈਂ ਸਮਝਦਾ ਕਿ ਲਗਾਤਾਰ ਮੈਂ ਸਮਝਦਾ ਤਿਆਰੀ ਕਰਕੇ ਉਹਨਾਂ ਬੰਦਿਆਂ ਨੂੰ ਤਿਆਰ ਕੀਤਾ ਜਾਊਗਾ ਕਿ ਜਿਸ ਤਰ੍ਹਾਂ ਅਸੀਂ ਹਲਕਾ ਖਡੂਰ ਸਾਹਿਬ ਤੋਂ ਪਰਮਜੀਤ ਸਿੰਘ ਨੂੰ ਉੱਥੋਂ ਪਾਰਟੀ ਵੱਲੋਂ ਉਤਾਰਿਆ ਸੀਗਾ ਕਿ ਪਰ ਲੋਕਾਂ ਦਾ ਬੜਾ ਪਿਆਰ ਅਤੇ ਮਾਣ ਸਤਿਕਾਰ ਮਿਲਿਆ। ਉਹਨਾਂ ਦਾ ਹੌਸਲਾ ਦੇਖ ਕੇ ਵੀ ਮੈਂ ਸਮਝਦਾ ਕਿ ਪਾਰਟੀ 'ਚ ਇੱਕ ਜਨੂੰਨ ਪੈਦਾ ਹੋਇਆ ਕਿ ਐਤਕੀ ਜਿਹੜਾ ਵਾ ਵੀ ਦੋ ਹਜ਼ਾਰ ਸਤਾਈ ਜਿਹੜੀ ਹੈ ਉਹ ਪੂਰੀ ਤਿਆਰੀ ਦੇ ਨਾਲ ਮੈਂ ਸਮਝਦਾ ਵੀ ਕੈਂਡੀਡੇਟ ਉਤਾਰੇ ਜਾਣਗੇ ਤੇ ਸਾਨੂੰ ਉਮੀਦ ਹੈਗੀ ਆ ਕਿ ਲੋਕੀ ਏਕਤਾ ਪਾਰਟੀ ਨੂੰ ਪਸੰਦ ਵੀ ਕਰਦੇ ਆ ਔਰ ਏਕਤਾ ਪਾਰਟੀ ਨੂੰ ਵੋਟਾਂ ਪਾਉਣ ਲਈ ਮੈਂ ਸਮਝਦਾ ਉਹ ਲੋਕਾਂ 'ਚ ਉਤਸ਼ਾਹ ਵੀ ਹੈਗਾ ਵਾ।